ਕਰੋੜਾਂ ਰੁਪਏ ਦਾ ਚੂਨਾ punjab ਸਰਕਾਰ ਦੇ ਖਜ਼ਾਨੇ ਨੂੰ ਲਾਇਆ ਗਿਆ ਵਾ, ਇਹ ਕੌਣ ਜ਼ਿੰਮੇਵਾਰ ਹੈ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਸਿਮਰਜੀਤ ਬੈਂਸ ਵਰਗੇ ਵਿਸਲ ਬਲੋਅਰ ਦੇ ਉੱਤੇ ਝੂਠੇ ਪਰਚੇ ਦਰਜ ਕਰਦੇ ਨੇ, ਆਰਟੀਆਈ ਐਕਟਿਵਿਸਟ ਕੁਲਦੀਪ ਸਿੰਘ ਖਹਿਰਾ ਤੇ ਐਫਆਈਆਰ ਦਰਜ ਕਰਦੇ ਨੇ। ਇਹਨਾਂ ਲੋਕਾਂ 'ਚ ਇਹ ਹਿੰਮਤ ਨਹੀਂ ਕਿ ਆਪਣੇ ਪੁਲਿਸ ਆਫੀਸਰਸ ਨੂੰ ਬਚਾ ਸਕਣ। ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਕਰਨ ਲਈ ਅਫਸਰ ਨੂੰ ਡਾਇਰੈਕਸ਼ਨ ਦੇ ਰਿਹਾ, ਜਦ ਕਿ ਉਹ ਆਪ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ, ਭਾਰਤ ਭੂਸ਼ਣ ਆਸ਼ੂ। ਜੀ, ਅੱਜ ਅਸੀਂ ਜੋ ਵਿਧਾਨ ਸਭਾ ਬਜਟ ਇਜਲਾਸ ਵਿੱਚ ਭਾਰਤ ਭੂਸ਼ਣ ਆਸ਼ੂ ਮਿਨਿਸਟਰ ਦੀ ਬੜੀ ਡੂੰਘੀ ਇਨਵੋਲਵਮੈਂਟ, ਜਿਹੜਾ ਲੁਧਿਆਣੇ ਦਾ ਬਿਲਡਰ ਮਾਫੀਆ ਗਰੁੱਪ ਹੈ, ਉਸ ਦੀ ਉਹ ਉਜਾਗਰ ਹੋਇਆ ਸੀ ਸਕੈਂਡਲ, ਔਰ ਉਹ ਸਕੈਂਡਲ ਪੁਲਵਾਮਾ ਅਟੈਕ ਦੇ ਕਰਕੇ ਕਿਤੇ ਨਾ ਕਿਤੇ ਇੱਕ ਬਹੁਤ ਅਹਿਮ ਭ੍ਰਿਸ਼ਟਾਚਾਰ ਦਾ ਵੱਡਾ ਖੁਲਾਸਾ ਜਿਹੜਾ ਸੀਗਾ, ਉਹ ਬੈਕਡ੍ਰੌਪ ਵਿੱਚ ਚਲੇ ਗਿਆ। ਔਰ ਬੈਕਡ੍ਰੌਪ ਵਿੱਚ ਜਾਣ ਦਾ ਇੱਕ ਪੋਲੀਟੀਕਲ ਕਾਰਨ ਵੀ ਆ ਕਿ ਜਿਹੜੀਆਂ ਇਸ ਵਕਤ ਦੋ ਰਾਜਨੀਤਿਕ ਆਪਣੇ ਆਪ ਨੂੰ ਵਿਰੋਧੀ ਧਿਰਾਂ ਕਹਿੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦਿੱਲੀ ਦਾ ਗਰੁੱਪ, ਉਹਨਾਂ ਨੇ ਜਾਣਬੁੱਝ ਕੇ ਇਸ ਵੱਡੇ ਭ੍ਰਿਸ਼ਟਾਚਾਰ ਵਜ਼ੀਰ ਦੇ ਉੱਤੇ ਜੋ ਬਹੁਤ ਪੁਖਤਾ ਇਲਜ਼ਾਮ ਸੀ ਤੇ ਦਸਤਾਵੇਜ਼ੀ ਡਾਕੂਮੈਂਟਰੀ ਐਵੀਡੈਂਸ ਸੀਗਾ, ਉਹ ਸਾਰੇ ਨੂੰ ਜਾਣਬੁੱਝ ਕੇ ਅੱਖੋਂ ਪਰੋਖੇ ਕੀਤਾ। ਅਕਾਲੀ ਦਲ ਦੀ ਮਜਬੂਰੀ ਤਾਂ ਤੁਹਾਨੂੰ ਸਿੱਧੀ ਸਪਸ਼ਟ ਸਮਝ ਆਉਂਦੀ ਆ ਕਿ ਉਹਨਾਂ ਦੀ ਮਿਲੀ ਭੁਗਤ ਰਹੀ ਆ ਹਮੇਸ਼ਾ ਕਾਂਗਰਸ ਦੇ ਨਾਲ। ਜਿਸ ਢੰਗ ਦੇ ਨਾਲ ਅਮਰਿੰਦਰ ਸਿੰਘ ਬਿਕਰਮ ਮਜੀਠੀਆ ਨੂੰ ਨਸ਼ਿਆਂ 'ਚ ਬਚਾਉਂਦਾ, ਜਿਸ ਢੰਗ ਦੇ ਨਾਲ ਅਮਰਿੰਦਰ ਸਿੰਘ ਸੁਖਬੀਰ ਸਿੰਘ ਬਾਦਲ ਦੇ ਵੱਡੇ ਕਰਪਸ਼ਨ ਦੇ ਸਕੈਂਡਲਸ, ਟਰਾਂਸਪੋਰਟ, ਹੋਟਲ, ਕੇਬਲ ਮਾਫੀਆ ਔਰ ਮਾਈਨਿੰਗ ਮਾਫੀਆ, ਉਹ ਸਾਰਿਆਂ ਨੂੰ ਅਮਰਿੰਦਰ ਸਿੰਘ ਨੇ ਉਹਨਾਂ ਤੇ ਪਰਦਾ ਪਾਇਆ, ਕਿਉਂਕਿ ਉਹ ਅਮਰਿੰਦਰ ਸਿੰਘ ਦੀ ਮਜਬੂਰੀ ਸੀਗੀ, ਕਿਉਂਕਿ ਅਮਰਿੰਦਰ ਸਿੰਘ ਦੇ ਜਿਹੜੇ ਵੱਡੇ ਦੋ ਭ੍ਰਿਸ਼ਟਾਚਾਰ ਦੇ ਸਕੈਂਡਲ ਸੀ, ਉਹਨਾਂ ਨੇ ਅਕਾਲੀਆਂ ਨੇ ਜਾਣ ਲੱਗੇ ਉਹਨਾਂ ਵਿੱਚ ਕੈਂਸਲੇਸ਼ਨ ਰਿਪੋਰਟਸ ਫਾਈਲ ਕੀਤੀਆਂ ਸੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਤੇ ਲੁਧਿਆਣਾ ਸਿਟੀ ਸੈਂਟਰ। ਸੋ ਉਹਨਾਂ ਦੀ ਮਜਬੂਰੀ ਤਾਂ punjab ਦੇ ਲੋਕਾਂ ਨੂੰ ਸਮਝ ਆਈ ਕਿ ਉਹਨਾਂ ਨੇ ਕਦੀ ਵੀ ਅਮਰਿੰਦਰ ਸਿੰਘ ਦੇ ਖਿਲਾਫ ਜਿਹੜੇ ਵੱਡੇ ਭ੍ਰਿਸ਼ਟਾਚਾਰ ਦੇ ਮਸਲੇ ਨੇ, ਉਹਨਾਂ ਦੇ ਕਦੀ ਕੋਈ ਵੀ ਵੱਡਾ ਵਿਰੋਧ ਨਹੀਂ ਕੀਤਾ। ਔਰ ਇਹਦਾ ਸਬੂਤ ਜੋ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਸਰਕਾਰ ਦੇ ਬਣਨ ਤੋਂ ਬਾਅਦ 2017 ਦੇ ਵਿੱਚ ਬਹੁਤ ਵੱਡਾ ਮਾਈਨਿੰਗ ਸਕੈਂਡਲ ਆਇਆ ਸੀਗਾ, multi crore mining mafia scandal, ਤੁਹਾਨੂੰ ਯਾਦ ਹੋਵੇਗਾ, ਔਰ it's a matter of record ਕਿ ਅਸੀਂ ਜਦੋਂ ਬਤੌਰ ਮੈਂ ਲੀਡਰ ਆਫ ਆਪੋਜੀਸ਼ਨ ਉਸ ਨੂੰ ਉਠਾਇਆ, ਅਕਾਲੀ ਦਲ ਮੂਕ ਦਰਸ਼ਕ ਬਣ ਕੇ ਬੈਠਾ ਰਿਹਾ ਕਿਉਂਕਿ ਉਹਨਾਂ ਦੀ ਮਿਲੀ ਭੁਗਤ ਸੀਗੀ। ਇਸ ਮਸਲੇ ਵਿੱਚ ਵੀ ਅਕਾਲੀ ਦਲ ਦੀ ਚੁੱਪੀ ਤੇ ਉਹਨਾਂ ਦੀ ਅਕਾਲੀ ਦਲ ਦੇ ਪ੍ਰਤੀ, ਕਾਂਗਰਸ ਪ੍ਰਤੀ ਨਰਮੀ, ਉਹ ਆਪਾਂ ਨੂੰ ਸਾਰਿਆਂ ਨੂੰ ਸਮਝ ਆਉਂਦੀ ਆ। ਲੇਕਿਨ ਜਿਹੜਾ ਦਿੱਲੀ ਝਾੜੂ ਵਾਲਾ ਪਾਰਟੀ ਆ, ਜੋ ਇਹਨਾਂ ਨੇ ਇਸ ਸਾਰੇ ਸਕੈਂਡਲ ਨੂੰ ਲੈ ਕੇ ਦੋਗਲੀ ਨੀਤੀ ਖੇਡੀ ਆ, ਉਹਦੀ ਅਸੀਂ ਸਖਤ ਸ਼ਬਦਾਂ 'ਚ ਮੈਂ ਨਿੰਦਿਆ ਕਰਦਾ, ਕਿਉਂਕਿ ਜਿਹੜੇ ਦਸਤਾਵੇਜ਼ ਅੱਜ ਮੈਂ ਪੇਸ਼ ਕਰਨ ਜਾ ਰਿਹਾ ਤੁਹਾਨੂੰ, ਇਹ ਉਹਨਾਂ ਦੇ ਕੋਲ ਕਸਟਡੀ ਵਿੱਚ ਵੀ ਨੇ। ਜਿਹੜਾ ਲੀਡਰ ਹੈਗਾ ਹਰਪਾਲ ਚੀਮਾ, ਇਹ ਸਾਰੇ ਤੱਥ ਉਹਦੇ ਕੋਲ ਨੇ। ਪਰ ਅਸਲੀਅਤ ਇਹ ਆ ਕਿ ਅਰਵਿੰਦ ਕੇਜਰੀਵਾਲ ਕਾਂਗਰਸ ਨਾਲ ਤਰਲੋ ਮੱਛੀ ਹੋ ਗਿਆ ਸੀਗਾ ਕਿ ਮੇਰਾ ਕਿਸੇ ਤਰੀਕੇ ਦੇ ਨਾਲ ਅਲਾਇੰਸ ਹੋਣਾ ਚਾਹੀਦਾ। ਤੁਸੀਂ ਸਾਰਿਆਂ ਨੇ ਬਹੁਤ ਸਾਰੇ ਐਵੀਡੈਂਸ ਆਪਣੇ ਕੋਲ ਸੋਸ਼ਲ ਮੀਡੀਆ ਤੇ ਅੱਜ ਵੀ ਵੀਡੀਓ ਆ ਰਹੀ ਕਿ latest ਵੀਡੀਓ ਸ਼ਾਇਦ ਕੱਲ੍ਹ ਦੀ ਆ ਕਿ "भगवंत मान की बात कैप्टन अमरिंदर सिंह के साथ गठजोड़ के लिए चल रही है।" ਅਮਰਿੰਦਰ ਸਿੰਘ ਨੇ ਕਹਿਤਾ ਕਿ ਮੇਰੀ ਕੋਈ ਗੱਲ ਨਹੀਂ ਚੱਲ ਰਹੀ। ਤਾਂ ਮਤਲਬ ਉਹਨਾਂ ਦੀ ਚੁੱਪੀ ਦਾ ਕਾਰਨ ਇਹ ਆ ਕਿ ਉਹ ਕਾਂਗਰਸ ਨਾਲ ਅਲਾਇੰਸ ਕਰਕੇ ਦਿੱਲੀ ਅਤੇ punjab ਦੇ ਵਿੱਚ ਮਹਿਜ਼ ਸੱਤਾ ਤੱਕ ਪਹੁੰਚਣਾ ਚਾਹੁੰਦੇ। ਜਿਹੜੇ ਕਹਿੰਦੇ ਸੀ ਅਸੀਂ ਸੱਤਾ ਲੈਣ ਨਹੀਂ, ਅਸੀਂ ਵਿਵਸਥਾ ਪਰਿਵਰਤਨ ਕਰਨ ਆਏ ਆ, ਉਹ ਹੁਣ ਕਾਂਗਰਸ ਦੇ ਨਾਲ ਮਿਲੀ ਭੁਗਤ ਹੈ। ਔਰ ਇਹ ਹਰਪਾਲ ਚੀਮਾ ਵਗੈਰਾ ਨੂੰ ਇਹ ਦੱਸਣਾ ਪਊਗਾ punjab ਦੇ ਲੋਕਾਂ ਨੂੰ ਕਿ ਤੁਸੀਂ ਆਹ ਜਿਹੜੇ ਦਸਤਾਵੇਜ਼ ਮੈਂ ਲੈ ਕੇ ਆਇਆ ਅੱਜ, ਇਹ ਤੁਸੀਂ ਆਪਣੇ ਕੋਲ ਛੁਪਾ ਕੇ ਕਿਉਂ ਰੱਖੇ? ਕੀ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਬਚਾਉਣਾ ਚਾਹੁੰਦੇ ਸੀਗੇ? ਕੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਖੁਸ਼ ਕਰਨਾ ਚਾਹੁੰਦੇ ਸੀਗੇ? ਇਸ ਲਈ ਅੱਜ ਜਿਹੜਾ ਮੈਂ ਖੁਲਾਸੇ ਕਰਨ ਜਾ ਰਿਹਾ, ਉਹਦੇ 'ਚ ਪਹਿਲਾਂ ਮੈਂ ਤੁਹਾਨੂੰ ਬ੍ਰੌਡਲੀ ਤੱਥ ਜਿਹੜੇ ਕਿ ਵੈਸੇ ਪਬਲਿਕ ਨੌਲੇਜ ਵਿੱਚ ਨੇ, ਪਰ just to refresh the memory, issue ਇਹ ਆ ਕਿ ਇੱਕ ਆਰਕੇ ਬਿਲਡਰਸ ਕੰਪਨੀ ਆ ਜਿਹੜੇ ਗ੍ਰੈਂਡ ਮੈਨਰ ਹੋਮਸ ਲੁਧਿਆਣਾ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਚਲਾ ਰਹੀ ਹੈ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਲਾਗੇ, ਔਰ ਉਸ ਵਿੱਚ ਜਿਹੜੇ RK Builders, the project name is Grand Manor Homes. Grand Manor, MANOR Homes at Ludhiana. ਔਰ ਉਹਦੇ ਵਿੱਚ ਜਿਹੜੀ ਚੀਟਿੰਗ ਤੇ ਫੋਰਜਰੀ ਤੇ ਫਰਾਡ ਕਮਿਟ ਕੀਤਾ ਗਿਆ, ਉਹ ਇਹ ਸੀਗਾ ਕਿ ਇਹ ਜਿਹੜੇ ਇਸ ਪ੍ਰਾਪਰਟੀ ਦੇ ਸੋ ਕਾਲਡ ਮਾਲਕ ਸੀਗੇ, ਉਹਨਾਂ ਨੇ ਖਸਰਾ ਨੰਬਰ ਕੋਈ ਹੋਰ ਦਿੱਤੇ ਹੋਏ ਸੀਗੇ ਤੇ ਰਜਿਸਟਰੀ ਕਿਸੇ ਹੋਰ ਨਾਮ ਤੇ ਹੋਈ ਆ ਤੇ ਸੀਐਲਯੂ ਕਿਸੇ ਹੋਰ ਨਾਮ ਤੇ ਹੋਇਆ ਵਾ। ਔਰ ਜਦੋਂ ਪਤਾ ਲੱਗ ਗਿਆ ਕਿ ਇਹ ਸਾਰਾ ਗਲਤ ਕੰਮ ਹੋਇਆ ਵਾ ਤੇ ਸੀਐਲਯੂ ਉਸ ਗਲਤ ਖਸਰਾ ਨੰਬਰਾਂ ਤੇ ਤੇ ਰੈਵਨਿਊ ਰਿਕਾਰਡ ਦੀ ਗਲਤ ਨੰਬਰਾਂ ਦੇ ਉੱਤੇ ਸੀਐਲਯੂ ਦਿੱਤਾ ਗਿਆ, ਬਜਾਏ ਕਿ ਉਹ ਸੀਐਲਯੂ ਨੂੰ ਕਰੈਕਟ ਕਰਾਉਂਦੇ, ਰੈਕਟੀਫਾਈ ਕਰਾਉਂਦੇ ਨੀਚੇ ਆਣ ਕੇ ਦੁਬਾਰਾ, ਫਿਰ ਉਹਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਅਫਸਰ ਵੀ ਨਾਲ ਰਲ ਗਏ, ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਕੋਈ ਇੱਕ ਬਹੁਤ ਵੱਡਾ ਉੱਥੇ ਏਟੀਪੀ ਲੈਵਲ ਦਾ ਅਫਸਰ ਆ ਮਿਸਟਰ ਬਿੰਦਰਾ, ਪਰ ਹੈਗਾ ਕਹਿੰਦਾ ਕਿੰਗ ਪਿਨ ਹੈ, he exercises more power than the Municipal Commissioner of Ludhiana. ਉਹਨਾਂ ਨੇ ਫਿਰ ਸਾਰਿਆਂ ਨੇ ਮਿਲ ਕੇ ਸਾਰੀ ਰਿਕਾਰਡ ਟੈਂਪਰਿੰਗ ਕੀਤੀ, ਰਜਿਸਟਰੀਆਂ ਚੇਂਜ ਕੀਤੀਆਂ, ਖਸਰਾ ਨੰਬਰ ਚੇਂਜ ਕੀਤੇ, ਤਾਂ ਕਿ ਉਹ ਜਿਹੜਾ ਸੀਐਲਯੂ ਆ ਬਰਕਰਾਰ ਰਹਿ ਜਾਵੇ। ਔਰ ਜਦੋਂ ਉੱਥੇ ਇੱਕ ਆਰਟੀਆਈ ਐਕਟਿਵਿਸਟ ਸੀ, ਵਿਸਲ ਬਲੋਅਰ ਕੁਲਦੀਪ ਸਿੰਘ ਖਹਿਰਾ, ਉਸ ਵਿਅਕਤੀ ਨੇ ਜਦੋਂ ਸਾਰੇ ਤੱਥ ਆਰਟੀਆਈ ਚ ਲੈ ਕੇ ਜੋ ਕੁਝ ਧੋਖਾਧੜੀ ਹੋਈ, ਉਸ ਨੇ ਨਵਜੋਤ ਸਿੰਘ ਸਿੱਧੂ ਨੂੰ ਅਪਰੋਚ ਕੀਤਾ as a minister local bodies, ਤੇ ਨਵਜੋਤ ਸਿੰਘ ਸਿੱਧੂ ਨੇ ਉਸ ਕੇਸ ਦੀ ਇਨਕੁਆਇਰੀ ਜਿਹੜੀ ਆ ਉਹ ਡੀਐਸਪੀ ਬਲਵਿੰਦਰ ਸਿੰਘ ਸੇਖੋਂ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਤਾਇਨਾਤ ਨੇ ਡੀਐਸਪੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹਰ ਕਾਰਪੋਰੇਸ਼ਨ ਦੇ ਵਿੱਚ ਇੱਕ ਡੀਐਸਪੀ ਲੈਵਲ ਦਾ ਅਫਸਰ ਤਾਇਨਾਤ ਹੁੰਦਾ, ਉਸ ਨੇ ਉਹ ਇਨਕੁਆਇਰੀ ਕੰਡਕਟ ਦੇ ਆਦੇਸ਼ ਦਿੱਤੇ ਗਏ। ਔਰ ਨਾਲ ਹੀ ਡਿਪਟੀ ਕਮਿਸ਼ਨਰ, ਇਹ ਵੀ ਹੁਕਮ ਹੋਏ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਇੱਕ ਪੈਰਲਲ ਇਨਕੁਆਇਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰਾਊਗੀ, ਔਰ ਉਹ ਇਨਕੁਆਇਰੀ ਜਿਹੜੀ ਸੀਗੀ ਏਡੀਸੀ ਇਕਬਾਲ ਸਿੰਘ ਨੇ ਕੰਡਕਟ ਕੀਤੀ। ਅੱਜ ਮੇਰੇ ਕੋਲ ਜਿਹੜੇ ਉਸ ਇਨਕੁਆਇਰੀ ਰਿਪੋਰਟਸ ਦੇ ਇੰਪੋਰਟੈਂਟ ਦਸਤਾਵੇਜ਼, ਜਿਹੜੇ ਰੈਲੇਵੈਂਟ ਪੋਰਸ਼ਨਸ ਨੇ, ਜਿਹੜੇ ਕਿ ਤੁਹਾਨੂੰ ਮੈਂ ਈਮੇਲ ਤੇ ਤੇ ਹਾਰਡ ਕਾਪੀਜ਼ ਵੀ ਹੁਣੇ ਸਪਲਾਈ ਕਰੂੰਗਾ, ਉਹ ਮੇਰੇ ਹੱਥ ਵਿੱਚ ਨੇ। ਔਰ ਇਹਦੇ ਵਿੱਚ ਜਿਹੜਾ ਤਾਂ ਮਿਸਕੰਡਕਟ ਸੀਗਾ ਤੇ ਫੋਰਜਰੀ ਤੇ ਫਰਾਡ ਤੇ ਟੈਂਪਰਿੰਗ ਜੋ ਉਹਨਾਂ ਬਿਲਡਰਸ ਨੇ ਅਫਸਰਾਂ ਨਾਲ ਰਲ ਕੇ ਕੀਤੀ, ਧੋਖਾਧੜੀ ਕੀਤੀ, punjab ਦੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ, ਉਹ ਸਾਰੇ ਤੱਥ ਪੇਸ਼ ਹੋਣ ਤੋਂ ਬਾਅਦ ਇਸ ਡੀਐਸਪੀ ਦੀ ਇਨਕੁਆਇਰੀ ਔਰ ਏਡੀਸੀ ਦੀ ਇਨਕੁਆਇਰੀ ਦੇ ਵਿੱਚ ਗੁਨਾਹਗਾਰ ਲੋਕ ਜਿਹੜੇ ਸੀਗੇ ਉਹ ਨਾਮਜ਼ਦ ਕਰ ਦਿੱਤੇ ਗਏ। ਔਰ ਡੀਐਸਪੀ ਨੇ ਆਪਣੀ ਇਨਕੁਆਇਰੀ ਰਿਪੋਰਟ ਹੈ ਜਿਹੜੀ punjab ਗਵਰਨਮੈਂਟ ਨੂੰ 18 ਫੈਬਰੂਅਰੀ 2019 ਨੂੰ ਸੌਂਪ ਦਿੱਤੀ ਗਈ ਸੀਗੀ, ਜਿਹੜੀ ਕਿ ਸਾਰੀਆਂ ਨੋਟਿੰਗਸ ਵਗੈਰਾ ਲੱਗ ਕੇ ਵਗੈਰਾ ਵਗੈਰਾ, finally at the government level it has been pending since 23rd of February 2019 ਦੀ ਪਈ ਹੋਈ ਹੈ ਜੀ। ਔਰ ਦੁੱਖ ਇਸ ਗੱਲ ਦਾ ਵਾ ਕਿ ਉਸ ਨੇ ਬਹੁਤ ਭਾਰੀ ਸਿਫਾਰਸ਼ਾਂ ਕੀਤੀਆਂ। ਮੇਰੇ ਕੋਲ ਜਿਹੜਾ ਕਾਰਵਾਈ ਦੀ ਸਿਫਾਰਿਸ਼, ਇਹ ਉਸ ਇਨਕੁਆਇਰੀ ਰਿਪੋਰਟ ਦਾ ਹਿੱਸਾ, ਮੈਂ ਉਹਦੇ 'ਚ ਜ਼ਿਆਦਾ ਸਾਰਾ ਨਹੀਂ ਪੜ੍ਹੂੰਗਾ, ਲੇਕਿਨ ਉਹਨਾਂ ਨੇ ਸਾਰੇ ਗੁਨਾਹਗਾਰਾਂ ਦੇ ਰਿਪੋਰਟ ਦੇ ਨਾਮ ਲਿਖ ਕੇ ਬਕਾਇਦਾ ਤੌਰ ਤੇ ਡਾਕੂਮੈਂਟਰੀ ਐਵੀਡੈਂਸ ਨਾਲ ਪੇਸ਼ ਕਰਕੇ ਤੇ ਉਹਨਾਂ ਨੇ ਇਹਨਾਂ ਦੇ ਖਿਲਾਫ ਇੱਕ ਐਫਆਈਆਰ ਦਰਜ ਕਰਨ ਦੀ ਰਿਕਮੈਂਡੇਸ਼ਨ ਕੀਤੀ ਅੰਡਰ ਸੈਕਸ਼ਨ 420, 465, 467, 468, 471, 120B conspiracy IPC ਦੀ ਲਾ ਕੇ ਮੁਕੱਦਮਾ ਦਰਜ ਕਰਨ ਦੀ ਸਿਫਾਰਿਸ਼ ਦਿੱਤੀ ਗਈ ਸੀਗੀ। ਹੁਣ ਦੁੱਖ ਇਸ ਗੱਲ ਦਾ ਵਾ ਕਿ punjab ਸਰਕਾਰ ਇਸ ਆਪਣੇ ਹੀ ਅਫਸਰ, ਇੱਕ ਡੀਐਸਪੀ ਰੈਂਕ ਦੇ ਅਫਸਰ, ਇੱਕ ਏਡੀਸੀ ਰੈਂਕ ਦੇ ਅਫਸਰ ਦੀ ਸਿਫਾਰਸ਼ਾਂ ਤੇ ਰਿਕਮੈਂਡੇਸ਼ਨਸ ਦੇ ਉੱਤੇ ਅੱਜ ਤੁਸੀਂ ਅੰਦਾਜ਼ਾ ਲਾ ਲਓ ਕਿੰਨੇ ਦਿਨ ਹੋ ਗਏ ਬੈਠਿਆਂ ਨੂੰ। ਜੇ 23 ਤਰੀਕ ਵੀ ਲਾ ਕੇ ਚੱਲੀਏ ਤੇ 14 ਤੇ 5, ਲਗਭਗ 20 ਦਿਨਾਂ ਤੋਂ punjab ਸਰਕਾਰ ਇਸ ਇਨਕੁਆਇਰੀ ਰਿਪੋਰਟ ਦੇ ਉੱਤੇ ਬੈਠੀ ਹੋਈ ਹੈ। ਕੋਈ ਦੱਸ ਸਕਦਾ punjab ਸਰਕਾਰ ਤੋਂ ਕਿ ਇਹਨਾਂ ਲੋਕਾਂ ਨੂੰ ਕਿਉਂ ਬਚਾਇਆ ਜਾ ਰਿਹਾ ਵਾ? ਇਹਨਾਂ ਲੋਕਾਂ ਦੀ ਜਿਹੜਾ ਕਰੋੜਾਂ ਰੁਪਏ ਦਾ ਚੂਨਾ punjab ਸਰਕਾਰ ਦੇ ਖਜ਼ਾਨੇ ਨੂੰ ਲਾਇਆ ਗਿਆ ਵਾ, ਇਹ ਕੌਣ ਜ਼ਿੰਮੇਵਾਰ ਹੈ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਔਰ ਦੁੱਖ ਇਸ ਗੱਲ ਦਾ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਉੱਠਿਆ ਸੀਗਾ ਤੇ ਕੈਪਟਨ ਅਮਰਿੰਦਰ ਸਿੰਘ ਨੇ ਸਦਨ ਦੇ ਫਲੋਰ ਦੇ ਉੱਤੇ ਖੜ੍ਹ ਕੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਸੀਗਾ ਕਿ ਇਸ ਮਿਨਿਸਟਰ ਸਮੇਤ ਸਾਰੇ ਲੁਧਿਆਣਾ ਦੇ ਘੁਟਾਲੇ ਦੀ ਮੈਂ ਪੂਰੀ ਪੁਖਤਾ ਜਾਂਚ ਕਰਵਾਉਂਗਾ। ਲੇਕਿਨ 18 ਫੈਬਰੂਰੀ ਤੋਂ ਬਾਅਦ ਅੱਜ ਅਸੀਂ 13 ਮਾਰਚ 2019 ਚ ਬੈਠੇ ਹਾਂ। Almost a month has gone by, ਲੇਕਿਨ ਚੀਫ ਮਿਨਿਸਟਰ ਦੀ ਆਪਣੀ ਕੀਤੀ ਹੋਈ ਕਮਿਟਮੈਂਟ, ਔਰ ਉਹ ਵੀ ਕੋਈ ਛੋਟੇ-ਮੋਟੇ ਪਲੇਟਫਾਰਮ ਤੋਂ ਨਹੀਂ, punjab ਦੀ ਵਿਧਾਨ ਸਭਾ ਤੋਂ ਖੜ੍ਹ ਕੇ ਜਿਹੜੀ ਕਮਿਟਮੈਂਟ ਕੀਤੀ ਗਈ ਸੀ, ਉਹਦੇ ਤੇ ਕੋਈ ਐਕਸ਼ਨ, ਕੋਈ ਈਵਨ ਪ੍ਰੀਲਿਮਿਨਰੀ ਇਨਕੁਆਇਰੀ ਵੀ ਨਹੀਂ, ਕੋਈ ਵੀ ਆਰਡਰ ਕੀਤਾ ਨਹੀਂ ਗਿਆ। ਇਨਕੁਆਇਰੀ ਦੀ ਤਾਂ ਤਾਂ ਲੋੜ ਸੀ ਜੇ ਪਹਿਲਾਂ ਇਨਕੁਆਇਰੀਆਂ ਨਾ ਕੀਤੀਆਂ ਗਈਆਂ ਹੁੰਦੀਆਂ। ਇਨਕੁਆਇਰੀਆਂ ਦੇ ਤੱਥ ਸਾਹਮਣੇ ਨੇ, ਲੇਕਿਨ ਅਮਰਿੰਦਰ ਸਿੰਘ ਨੇ ਉਹਦੇ ਤੇ ਚੁੱਪੀ ਧਾਰੀ ਹੋਈ ਹੈ। ਇੱਥੇ ਹੀ ਬਸ ਨਹੀਂ, ਜਿਹੜਾ ਮਿਨਿਸਟਰ ਦਾ ਨਿਫਾਰੀਅਸ ਰੋਲ ਆ, ਜਿਹੜਾ ਉਹਦਾ ਬਹੁਤ ਖਤਰਨਾਕ ਰੋਲ ਆ, ਜਿਸ ਕਰਕੇ ਮਿਨਿਸਟਰ ਦੀ ਇਨਵੋਲਵਮੈਂਟ ਆਉਂਦੀ ਆ, ਉਹ ਪੈਰਾ ਨੰਬਰ 11 ਤੇ ਆਉਂਦੀ ਆ ਆਫ the report. ਉਸ ਰਿਪੋਰਟ ਦੇ ਵਿੱਚ ਜਿਹੜਾ ਉਹਦਾ ਇੱਕ ਹੈਡਿੰਗ ਆ, ਉਹ ਹੈਗਾ ਸਿਆਸੀ ਦਖਲਅੰਦਾਜ਼ੀ ਸੰਬੰਧੀ, regarding political interference in this case। ਜਿਹੜਾ ਮੈਂ ਤੁਹਾਨੂੰ ਹਾਰਡ ਕਾਪੀ ਦੇ ਰਿਹਾ, ਜਿਹੜੀ ਇਹਦੀ ਪੰਜਾਬੀ ਆ, ਉਸ ਨੂੰ ਮੈਂ ਰੀਪਰੋਡਿਊਸ ਕਰਕੇ ਅੰਗਰੇਜ਼ੀ ਦੇ ਵਿੱਚ ਤੁਹਾਨੂੰ ਹਾਰਡ ਕਾਪੀ ਸ਼ਾਰਟਲੀ ਮਿਲ ਰਹੀ ਆ। ਔਰ ਉਸ ਨੇ ਇਸ ਵਿੱਚ ਕਿਹਾ ਵਾ, ਡੀਐਸਪੀ ਬਲਵਿੰਦਰ ਸਿੰਘ ਨੇ, ਐਮਸੀ ਲੁਧਿਆਣਾ ਨੇ, ਕਿ ਜਦੋਂ ਇਨਕੁਆਇਰੀ ਕੰਡਕਟ ਕਰ ਰਿਹਾ ਸੀਗਾ ਤੇ ਭਾਰਤ ਭੂਸ਼ਣ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਅਮਰਿੰਦਰ ਸਿੰਘ ਦੇ, ਉਹਨਾਂ ਨੇ ਉਸ ਨੂੰ ਟੈਲੀਫੋਨ ਕਰਕੇ ਨਾ ਸਿਰਫ ਧਮਕੀਆਂ ਦਿੱਤੀਆਂ, ਨਾ ਸਿਰਫ ਫਿਜ਼ੀਕਲ ਐਲੀਮੀਨੇਸ਼ਨ ਦੇ ਥ੍ਰੈਟਸ ਦਿੱਤੇ, ਨਾ ਸਿਰਫ ਉਹਨੂੰ ਡਰਾਉਣ ਤੇ ਦਬਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨੂੰ ਇਹ ਵੀ ਕਿਹਾ ਕਿ ਤੂੰ ਸਾਡੇ ਨਾਲ ਪੰਗਾ ਨਾ ਲੈ, ਤੂੰ ਇਸ ਇਨਕੁਆਇਰੀ ਚੋਂ ਵਿਡਰਾਅ ਕਰ ਜਾ ਜਾਂ ਇਸ ਇਨਕੁਆਇਰੀ ਨੂੰ ਉਹਨਾਂ ਗੁਨਾਹਗਾਰਾਂ ਦੇ ਹੱਕ ਵਿੱਚ ਤਬਦੀਲ ਕਰ ਦੇ, ਨਹੀਂ ਤਾਂ ਤੇਰਾ ਹਸ਼ਰ ਜਿਹੜਾ ਹੈ ਉਹ ਅਸੀਂ ਬਹੁਤ ਭੈੜਾ ਕਰਾਂਗੇ। Here comes the involvement of the minister. Why is the minister involved with the mafia builders of Ludhiana? ਉਹ ਆਪਣੇ ਹੀ ਇੱਕ ਡੀਐਸਪੀ ਨੂੰ ਹਦਾਇਤਾਂ ਦੇ ਰਿਹਾ ਟੈਲੀਫੋਨ ਤੇ, ਜਿਹੜੇ ਆਡੀਓ ਕਲਿੱਪਸ ਤੁਸੀਂ ਸਾਰਿਆਂ ਨੇ ਸੁਣ ਲਏ ਹੋਏ ਨੇ, ਉਹਨਾਂ ਨੂੰ ਹਦਾਇਤਾਂ ਦੇ ਰਿਹਾ ਔਰ ਉਹਨੂੰ ਕਹਿ ਰਿਹਾ ਵਾ ਕਿ ਇਸ ਇਨਕੁਆਇਰੀ ਤੋਂ ਪਿੱਛੇ ਹਟ ਜਾ। ਇਹਦਾ ਮਤਲਬ ਇਹ ਆ ਕਿ ਭਾਰਤ ਭੂਸ਼ਣ ਆਸ਼ੂ ਦਾ RK builders grand manner homes ਦੇ ਪ੍ਰੋਜੈਕਟ ਦੇ ਵਿੱਚ ਬੇਨਾਮੀ ਹਿੱਸਾ ਹੈ ਔਰ ਇਹ ਹਿੱਸਾ ਤਾਈਓ ਸਾਹਮਣੇ ਆ ਸਕਦਾ ਅਗਰ ਇਹਦੇ ਵਿੱਚ ਕੋਈ ਇੰਪਾਰਸ਼ਲ ਜ਼ਬਰਦਸਤ ਇਨਕੁਆਇਰੀ ਕੀਤੀ ਜਾਵੇ।
ਪੁਲਿਸ ਦੀ ਇਨਕੁਆਇਰੀ ਪਈ ਆ ਅਮਰਿੰਦਰ ਸਿੰਘ ਕੋਲ, ਉਹ ਤਾਂ ਉਹ ਵੀ ਨਹੀਂ ਮੰਨ ਰਿਹਾ। ਤੇ ਜੇ ਕੋਈ ਹੋਰ ਰੂਟੀਨ ਇਨਕੁਆਇਰੀ ਅਮਰਿੰਦਰ ਸਿੰਘ ਲਾਉਣਗੇ, ਉਹਦੇ ਵਿੱਚ ਕਿਸੇ ਸਰਕਾਰੀ ਮੁਲਾਜ਼ਮ ਵਿੱਚ ਇਹ ਹਿੰਮਤ ਨਹੀਂ ਗੀ ਕਿ ਉਹ ਮਿਨਿਸਟਰ ਨੂੰ ਹੱਥ ਪਾ ਸਕੇ। ਇਸ ਲਈ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਜਾਵਾਂ, ਇਹਦੇ ਵਿੱਚ ਐਡ ਕਰ ਦਿੰਦਾ ਕਿ ਅਸੀਂ ਇਸ ਜਿਹੜੀ ਅੱਜ ਮੈਂ ਤੁਹਾਨੂੰ ਲੈਟਰ ਰਿਲੀਜ਼ ਕਰ ਰਿਹਾ, ਮੈਂ ਇੱਕ official letter Captain Amarinder Singh, Chief Minister ਨੂੰ ਐਜ਼ ਅ ਕੰਪਲੇਂਟ ਲਿਖੀ ਹੈ, ਜਿਹਦੀ copy Rahul Gandhi, President, Indian National Congress ਨੂੰ ਭੇਜ ਰਿਹਾ ਮੈਂ। After this press conference, both the complaints will also be sent to them. ਔਰ ਉਹਦੇ 'ਚ ਮੈਂ ਮੰਗ ਕੀਤੀ ਆ ਕਿ ਇਹ ਐਡਾ ਵੱਡਾ ਘੁਟਾਲਾ ਵਾ, ਐਕਚੁਅਲੀ ਇਹ ਇੱਕ ਟਿਪ ਆਫ the iceberg ਆ। ਜਿਹੜਾ ਲੁਧਿਆਣੇ ਵਿੱਚ ਜਿੱਡੀ ਕਮਰਸ਼ੀਅਲ ਐਕਟੀਵਿਟੀ ਹੋਈ ਆ, ਉਹਦੇ ਵਿੱਚ ਬਹੁਤ ਸਾਰੇ ਪ੍ਰੋਜੈਕਟਾਂ ਦੇ ਵਿੱਚ ਇਹੀ ਰਿਪੀਟ ਹੋਇਆ ਵਾ, ਧੋਖਾਧੜੀ, ਬੇਈਮਾਨੀ, ਠੱਗੀ ਠੋਰੀ, ਸੀਐਲਯੂ ਕਿਸੇ ਹੋਰ ਥਾਂ ਦਾ, ਰੈਵਨਿਊ ਰਿਕਾਰਡ ਕਿਸੇ ਹੋਰ ਥਾਂ ਦਾ, cheating, tampering. It's a part of the system of the functioning of not only actually Ludhiana but other commercial corporations also. ਪਰ ਲੁਧਿਆਣਾ ਕਿਉਂਕਿ ਬਹੁਤ central prestigious financial capital of Punjab, ਇਹਦੇ ਵਿੱਚ ਸਾਡਾ ਮੰਨਣਾ ਵਾ ਕਿ ਹਜ਼ਾਰਾਂ ਕਰੋੜਾਂ ਰੁਪਏ ਦਾ ਚੂਨਾ punjab ਸਰਕਾਰ ਨੂੰ ਇਹਨਾਂ ਕਰਪਟ ਅਫਸਰਾਂ ਨੇ ਤੇ with the support of powerful politicians ਉਹਨਾਂ ਨੇ ਲਾਇਆ ਹੈ। ਇਸ ਲਈ ਅਸੀਂ ਉਹਦੇ ਵਿੱਚ ਜਾਂ ਤਾਂ ਜਾਂਚ ਮੰਗੀ ਆ ਸੀਬੀਆਈ ਵੱਲੋਂ ਤੇ ਜਾਂ sitting judge of the High Court of Punjab Haryana must conduct a time bound inquiry, ਤਾਂ ਕਿ ਇਹ ਤੱਥ ਜਿਹੜੇ ਨੇ ਸਾਹਮਣੇ ਆ ਸਕਣ। ਔਰ ਇਹਦਾ scope of inquiry should also include last 10 years of corruption of the Akali Dal BJP rule of Ludhiana Corporation, ਕਿਉਂਕਿ ਬਹੁਤ ਵੱਡੇ ਵੱਡੇ ਹੋਟਲ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ, ਇਹ ਸਾਰੀਆਂ ਇਸੇ ਤਰੀਕੇ ਦੇ ਨਾਲ ਪ੍ਰੋਕਿਉਰ ਕੀਤੀਆਂ ਗਈਆਂ ਨੇ ਔਰ ਸਰਕਾਰ ਨਾਲ ਧੋਖਾਧੜੀ, ਤਾਈਓ ਸਾਡਾ ਖਜ਼ਾਨਾ ਖਾਲੀ ਆ, ਤਾਈਓ ਸਾਡੇ ਉੱਤੇ ਕਰਜ਼ਾ ਵਾ। ਔਰ ਇਸ ਤੋਂ ਜ਼ਿਆਦਾ ਅਫਸੋਸਨਾਕ ਗੱਲ, the conduct of the DGP. ਮੇਰੇ ਕੋਲ ਹੁਣ ਜਿਹੜੀ ਡੀਐਸਪੀ ਬਲਵਿੰਦਰ ਸਿੰਘ ਨੂੰ ਜਦੋਂ ਡਰਾਇਆ ਗਿਆ, ਧਮਕਾਇਆ ਗਿਆ, ਉਸ ਨੇ ਆਪਣੇ ਡੀਜੀਪੀ ਨੂੰ ਸ਼ਾਇਦ 18 ਫੈਬਰੂਅਰੀ ਨੂੰ, ਨੋਟ ਕਰਿਓ ਜ਼ਰਾ, ਇੱਕ ਡੀਐਸਪੀ ਯੂਨੀਫਾਰਮ ਦੇ ਵਿੱਚ ਆ ਜਿਹਦੀ ਤੋਹੀਨ ਬੇਇੱਜ਼ਤੀ ਕਰਦਾ ਵਾ ਇੱਕ ਮਿਨਿਸਟਰ ਔਰ ਉਹਨੂੰ ਡਰਾਉਂਦਾ ਵਾ, ਉਹਨੂੰ ਧਮਕਾਉਂਦਾ ਵਾ। ਉਸ ਡੀਐਸਪੀ ਨੇ ਇੱਕ ਫਾਰਮਲ ਕੰਪਲੇਂਟ ਜਿਹੜਾ ਨਵਾਂ ਡੀਜੀਪੀ ਬਣਿਆ ਮਿਸਟਰ ਦਿਨਕਰ ਗੁਪਤਾ, ਉਸ ਨੂੰ ਭੇਜਦਾ 18 ਫੈਬਰੂਅਰੀ ਨੂੰ। ਮਾਫ ਕਰਨਾ, ਕਿੱਡਾ ਕਮਜ਼ੋਰ ਡੀਜੀਪੀ ਹੋਵੇਗਾ ਡੀਐਸਪੀ ਨੇ, ਕਿੱਡਾ ਕਾਇਰ ਡੀਜੀਪੀ ਹੋਵੇਗਾ ਜਿਹੜਾ ਡੀਜੀਪੀ ਆਪਣੇ ਡੀਐਸਪੀ ਦੀ ਹਿਫਾਜ਼ਤ ਨਹੀਂ ਕਰ ਸਕਦਾ, ਜਿਹੜਾ ਡੀਜੀਪੀ punjab ਦਾ ਇੱਕ ਡੀਐਸਪੀ ਦੇ ਪਰਿਵਾਰ ਨੂੰ ਨਹੀਂ ਬਚਾ ਸਕਦਾ, ਕਿਉਂਕਿ ਇਸ ਰਿਪਰੈਜ਼ੈਂਟੇਸ਼ਨ ਵਿੱਚ ਉਹਨੇ ਪਤਾ ਕੀ ਲਿਖਿਆ? ਉਹਨੇ ਕਿਹਾ ਕਿ ਮੇਰਾ ਪਰਿਵਾਰ ਐਡਾ ਸਹਿਮ ਗਿਆ ਕਿ ਮੇਰਾ ਬੱਚਾ ਇੱਥੋਂ ਅਮਰੀਕਾ ਚਲੇ ਗਿਆ, ਫਰਾਰ ਹੋ ਗਿਆ। ਔਰ ਅਮਰੀਕਾ ਜਾ ਕੇ ਉਸ ਨੇ ਇੱਕ ਨਾਨ ਇੰਡੀਅਨ ਦੇ ਨਾਲ ਸ਼ਾਦੀ ਕਰਾਈ just to get the status of permanent residency in the country of USA, ਤਾਂ ਕਿ ਮੈਂ ਜੇ ਵਾਪਸ ਆਇਆ ਤੇ ਮੇਰੇ ਪਿਓ ਨੂੰ ਮਾਰ ਸਕਦੇ ਨੇ, ਸਾਡੇ ਪਰਿਵਾਰ ਨੂੰ ਝੂਠੇ ਕੇਸਾਂ ਵਿੱਚ ਇਨਵੋਲਵ ਕਰ ਸਕਦੇ ਆ। ਔਰ ਇਸ ਡੀਐਸਪੀ ਨੇ ਇਹਦੇ ਵਿੱਚ ਲਿਖਿਆ ਵਾ ਕਿ ਮੈਂ ਉਹਦੀ ਸ਼ਾਦੀ ਵੀ ਨਹੀਂ ਅਟੈਂਡ ਕਰ ਸਕਿਆ। ਇੱਕ ਡੀਐਸਪੀ ਦੀ ਦਿੱਤੀ ਹੋਈ ਦਰਖਾਸਤ ਡੀਜੀਪੀ punjab ਨੂੰ, ਜਿਹੜੇ ਸਾਡੇ ਵਰਗੇ ਲੋਕਾਂ ਨੂੰ ਵਿਕਟਮਾਈਜ਼ ਕਰਦੇ ਨੇ, ਸਾਡੇ ਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਕਰਦੇ ਨੇ, ਸਿਮਰਜੀਤ ਬੈਂਸ ਵਰਗੇ ਵਿਸਲ ਬਲੋਅਰ ਦੇ ਉੱਤੇ ਝੂਠੇ ਪਰਚੇ ਦਰਜ ਕਰਦੇ ਨੇ, ਆਰਟੀਆਈ ਐਕਟਿਵਿਸਟ ਕੁਲਦੀਪ ਸਿੰਘ ਖਹਿਰਾ ਤੇ ਐਫਆਈਆਰ ਦਰਜ ਕਰਦੇ ਨੇ, ਇਹਨਾਂ ਲੋਕਾਂ 'ਚ ਇਹ ਹਿੰਮਤ ਨਹੀਂ ਕਿ ਆਪਣੇ ਪੁਲਿਸ ਆਫੀਸਰਸ ਨੂੰ ਬਚਾ ਸਕਣ। ਔਰ ਜਦੋਂ ਅਸੀਂ ਕੋਈ ਇਨਜਸਟਿਸ ਦੀ ਗੱਲ ਲੈ ਕੇ ਆਉਂਦੇ ਹਾਂ ਤੇ ਕੈਪਟਨ ਅਮਰਿੰਦਰ ਸਿੰਘ ਸਮੇਤ ਡੀਜੀਪੀ punjab ਪੁਲਿਸ ਅਤੇ ਉਹ ਲੋਕ ਕਹਿੰਦੇ ਜੀ ਤੁਸੀਂ ਪੁਲਿਸ ਦੀ ਮੋਰਾਲ ਲੋਅਰ ਕਰਦੇ ਹੋ। ਮੋਰਾਲ ਅਸੀਂ ਨਹੀਂ, ਕੈਪਟਨ ਅਮਰਿੰਦਰ ਸਿੰਘ ਤੇ ਡੀਜੀਪੀ punjab ਉਹਨਾਂ ਦੀ ਮੋਰਾਲ ਲੋ ਕਰ ਰਿਹਾ ਵਾ। ਉਹਨਾਂ ਨੂੰ ਮਾਫੀਆ ਦੇ ਹੱਥ ਵਿੱਚ, ਉਹਨਾਂ ਨੂੰ ਤਾਕਤਵਰ ਪੋਲੀਟੀਕਲ ਲੋਕਾਂ ਦੇ ਰਹਿਮੋ ਕਰਮ ਤੇ ਛੱਡ ਕੇ ਮੌਜੂਦਾ punjab ਦਾ ਚੀਫ ਮਿਨਿਸਟਰ ਤੇ ਡੀਜੀਪੀ ਦਿਨਕਰ ਗੁਪਤਾ ਆਪਣੀ ਫੋਰਸ ਦਾ ਮੋਰਾਲ ਲੋ ਕਰ ਰਹੇ ਨੇ। ਔਰ ਇੱਕ ਮਹੀਨਾ ਬੀਤਣ ਤੋਂ ਬਾਅਦ ਵੀ ਅੱਜ ਡੀਐਸਪੀ ਦੇ ਕੰਪਲੇਂਟ ਤੇ ਕੋਈ ਐਕਸ਼ਨ ਨਹੀਂ ਹੋਇਆ। ਇੱਥੇ ਹੀ ਬਸ ਨਹੀਂ, Mr. Bharat Bhushan Ashu also threatened, intimidated and ordered one superintending engineer of local bodies, Mr. R.K. Garg, which is also in the audio that went viral on the social media. ਔਰ ਉਹਨੂੰ ਕੀ ਇਨਸਟਰਕਟ ਕਰਦਾ ਵਾ ਕਿ ਤੁਸੀਂ ਹਾਈ ਕੋਰਟ ਦੇ ਆਰਡਰਾਂ ਦੀ ਪਰਵਾਹ ਨਾ ਕਰੋ, ਹਾਈ ਕੋਰਟ ਦੇ ਆਰਡਰਾਂ ਨੂੰ ਮੈਂ ਆਪੇ ਹੀ ਦੇਖ ਲੂੰਗਾ। ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਕਰਨ ਲਈ ਅਫਸਰ ਨੂੰ ਡਾਇਰੈਕਸ਼ਨ ਦੇ ਰਿਹਾ, ਜਦ ਕਿ ਉਹ ਆਪ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ। ਭਾਰਤ ਭੂਸ਼ਣ ਆਸ਼ੂ ਆਪ ਉਹ ਮਿਨਿਸਟਰ ਹੈ, ਕਸਟੋਡੀਅਨ ਆਫ the constitution ਆ, he supposed to uphold the law, ਪਰ ਉਹ ਅਫਸਰਾਂ ਨੂੰ, ਐਸਈ ਨੂੰ ਕਹਿੰਦਾ ਕਿ ਤੂੰ ਜਿਹੜਾ ਹੈਗਾ ਵਾ ਹਾਈ ਕੋਰਟ ਦੇ ਆਰਡਰਾਂ ਦੀ ਪਰਵਾਹ ਨਾ ਕਰ। ਇਹ ਅੱਜ ਦੇ ਸਾਡੇ ਮਿਨਿਸਟਰ ਨੇ, ਇਹ ਸਾਡੇ ਅੱਜ ਚੀਫ ਮਿਨਿਸਟਰ ਨੇ, ਇਹ ਅੱਜ ਸਾਡੇ ਡੀਜੀਪੀ ਨੇ, ਜਿਨ੍ਹਾਂ ਵਿੱਚ ਜਾਨ ਨਹੀਂ ਹੈਗੀ ਕਿਸੇ ਤਾਕਤਵਰ ਬੰਦੇ ਨੂੰ ਫੜਨ ਵਾਸਤੇ। ਗਰੀਬ, ਬੇਗੁਨਾਹ, ਬੇਸਹਾਰਾ ਛੋਟੇ ਛੋਟੇ ਲੋਕਾਂ ਨੂੰ ਫੜ ਕੇ ਹਜ਼ਾਰਾਂ ਦੀ ਤਾਦਾਦ ਵਿੱਚ punjab ਦੀਆਂ ਜੇਲ੍ਹਾਂ ਵਿੱਚ ਡੱਕਤੇ ਆ। After going through the whole process of this system that I am seeing of the criminal justice system, ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਬਹੁਤ ਬੇਗੁਨਾਹ ਲੋਕ ਅੰਦਰ ਨੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ, ਤੇ ਅਸਲ ਜਿਹੜੇ ਮਾਫੀਆ ਟਾਈਪ ਲੋਕ ਨੇ ਉਹ ਅੱਜ ਬਾਹਰ ਘੁੰਮਦੇ ਨੇ, ਛਾਲਾਂ ਮਾਰਦੇ ਨੇ, ਚਾਂਗਰਾਂ ਮਾਰਦੇ ਨੇ। ਔਰ ਇਹ ਜਿਹੜਾ ਡੀਐਸਪੀ ਹੈ, ਭਾਰਤ ਭੂਸ਼ਣ ਆਸ਼ੂ ਨੇ ਇੱਕ ਇਹ ਵੀ ਦਲੀਲ ਘੜੀ ਕਿ ਇਹ ਡੀਐਸਪੀ ਜਿਹੜਾ ਵਾ ਇਹ ਮੇਰੇ ਖਿਲਾਫ ਹੈ ਨਿੱਜੀ ਤੌਰ ਤੇ, ਇਹ ਡੀਐਸਪੀ ਮੇਰੇ ਨਾਲ ਕਿੜ ਕੱਢ ਰਿਹਾ ਵਾ। ਇਸ ਡੀਐਸਪੀ ਨੇ ਇਹ ਵੀ ਪੇਸ਼ ਕੀਤਾ ਹੋਇਆ, ਉਸ ਇਨਕੁਆਇਰੀ ਰਿਪੋਰਟ ਦੇ ਵਿੱਚ ਲਿਖਿਆ ਵਾ ਕਿ ਜਦੋਂ ਮੈਨੂੰ ਪੋਸਟ ਕੀਤਾ ਗਿਆ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਵਿੱਚ, ਉਹਦੀ ਲਿਖਤੀ ਰਿਕਮੈਂਡੇਸ਼ਨ ਮਿਸਟਰ ਭਾਰਤ ਭੂਸ਼ਣ ਆਸ਼ੂ ਨੇ as a minister to the Chief Minister and to the DGP ਲਿਖ ਕੇ ਭੇਜਿਆ। ਇਹਦੀ ਰਿਕਮੈਂਡੇਸ਼ਨ ਤੇ ਹੀ ਇਹ ਡੀਐਸਪੀ ਜਿਹੜਾ ਅੱਜ ਇਨਕੁਆਇਰੀ ਕੀਤੀ ਇਹਨਾਂ ਦੇ ਖਿਲਾਫ, ਇਹ ਇਹਦੀ ਰਿਕਮੈਂਡੇਸ਼ਨ ਤੇ ਹੀ ਲੱਗਿਆ ਹੋਇਆ ਹੈ। ਹੁਣ ਕਿਹੜੇ ਮੂੰਹ ਨਾਲ ਤੁਸੀਂ ਕਹਿ ਸਕਦੇ ਕਿ ਡੀਐਸਪੀ ਜਿਹੜਾ ਹੈਗਾ ਮੇਰੇ ਉਲਟ ਚੱਲਦਾ ਵਾ? ਉਲਟ ਤਾਂ ਚੱਲੂਗਾ, ਅਗਰ ਆਪਣਾ ਕੋਈ ਡਿਊਟੀ ਫੇਅਰਲੀ ਤੇ ਓਨੈਸਟਲੀ ਡਿਸਚਾਰਜ ਕਰੇਗਾ, ਫਿਰ ਤੁਸੀਂ ਇਸ ਤਰ੍ਹਾਂ ਦੇ ਬਹਾਨੇ ਕੱਢ ਕੇ ਆਪਣਾ ਗੱਲ ਛੁਡਾਉਣਾ ਚਾਹੁੰਦੇ ਹੋ। ਸੋ ਸਾਰੇ ਘਟਨਾਕ੍ਰਮ ਨੂੰ ਮੱਦੇਨਜ਼ਰ ਰੱਖਦਿਆਂ punjab ਏਕਤਾ ਪਾਰਟੀ, ਬਹੁਜਨ ਸਮਾਜ ਪਾਰਟੀ, ਲੋਕ ਇਨਸਾਫ ਪਾਰਟੀ, ਜਿਹੜਾ ਸਾਡਾ ਡਾਕਟਰ ਗਾਂਧੀ ਦਾ punjab ਮੰਚ, CPI and also the RMPI, Punjab Democratic Alliance Captain Amarinder Singh ਕੋਲੋਂ ਮੰਗ ਕਰਦਾ ਵਾ ਕਿ ਇਸ ਧੋਖਾਧੜੀ, ਇਸ ਬੇਈਮਾਨੀ, ਇਸ ਫੋਰਜਰੀ, ਇਸ ਸਾਰੇ ਸਕੈਂਡਲ ਦੀ ਦੋ ਆਪਸ਼ਨਸ ਦੀ ਅਸੀਂ ਰਿਕੁਐਸਟ ਕਰ ਸਕਦੇ ਹਾਂ। ਜਾਂ ਤਾਂ ਕਿਸੇ sitting judge of the High Court ਤੋਂ ਕਰਵਾ ਦਿਓ ਇਨਕੁਆਇਰੀ। ਨਾਰੰਗ ਵਰਗਾ ਜੱਜ ਨਹੀਂ ਚਾਹੀਦਾ। ਆ ਜਿਹੜਾ ਕੀ ਸੀਗਾ ਜਸਟਿਸ ਆ ਜਿਹਨੇ, ਨਹੀਂ ਜੀ, ਉਹ ਜਿਹੜਾ ਇਹਨਾਂ ਨੇ ਆ ਝਾੜੂ ਵਾਲਿਆਂ ਨੇ ਲਿਆ, ਹਾਂ, ਜਸਟਿਸ ਜ਼ੋਰਾ ਸਿੰਘ ਵਰਗਾ ਬੰਦਾ ਨਹੀਂ ਚਾਹੀਦਾ, ਜਿਹੜੇ ਆਪਣੇ ਤਨਖਾਹ ਪੈਸੇ ਲੈਣ ਵਾਸਤੇ ਕਮਿਸ਼ਨ ਦੀਆਂ ਬੋਗਸ ਰਿਪੋਰਟਾਂ ਸਰਕਾਰ ਦੇ ਹੱਕ ਵਿੱਚ ਦਿੰਦੇ ਨੇ। ਜਾਂ sitting judge of the High Court, ਨਹੀਂ ਤਾਂ ਸੀਬੀਆਈ ਨੂੰ ਜਾਂਚ ਜਿਹੜੀ ਹੈ ਸੌਂਪ ਕਰਕੇ ਤੇ ਸਾਰੇ ਇਸ ਘਟਨਾਕ੍ਰਮ ਦੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ। ਔਰ ਇਸ ਇਨਕੁਆਇਰੀ ਤਾਂਹੀਓ ਹੋਊਗੀ ਅਗਰ ਉਸ ਵਕਤ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ punjab ਸਰਕਾਰ ਦੀ ਕੈਬਨਿਟ ਚੋਂ ਬਰਖਾਸਤ ਕੀਤਾ ਜਾਵੇ, ਕਿਉਂਕਿ ਜੇ ਭਾਰਤ ਭੂਸ਼ਣ ਆਸ਼ੂ ਮਿਨਿਸਟਰ ਰਹਿੰਦਾ, ਉਹਦੇ ਖਿਲਾਫ ਕੋਈ punjab ਸਰਕਾਰ ਦੀ ਕੋਈ ਇਨਕੁਆਇਰੀ ਨਹੀਂ ਚੱਲ ਸਕਦੀ, ਨਹੀਂ ਚੱਲਣ ਦੇ ਰਿਹਾ। ਜਿਹੜਾ ਕੈਪਟਨ ਅਮਰਿੰਦਰ ਸਿੰਘ ਨਹੀਂ ਲੈ ਰਹੇ ਉਹਨਾਂ ਦੇ ਖਿਲਾਫ ਐਕਸ਼ਨ, ਕੋਈ ਇਨਕੁਆਇਰੀ ਨਹੀਂ ਆਰਡਰ ਕਰ ਸਕੇ despite assurance on the floor of the house। ਇਹਦਾ ਮਤਲਬ ਇਹ ਆ ਕਿ ਆ ਭਾਰਤ ਭੂਸ਼ਣ ਆਸ਼ੂ ਅੱਜ ਵੀ ਕੈਬਨਿਟ ਵਿੱਚ ਬੈਠ ਕੇ ਬਹੁਤ ਵੱਡਾ ਇਨਫਲੂਐਂਸ ਐਕਸਰਸਾਈਜ਼ ਕਰਦਾ, ਪੋਲੀਟੀਕਲ ਪ੍ਰੈਸ਼ਰ ਮੇਨਟੇਨ ਕਰਦਾ। ਇਸ ਲਈ ਉਸ ਨੂੰ ਹਟਾ ਕੇ ਨਿਰਪੱਖ ਜਾਂਚ ਇਸ ਸਾਰੇ ਘੁਟਾਲੇ ਦੀ ਹੋਣੀ ਚਾਹੀਦੀ ਆ ਔਰ ਦੋਸ਼ੀਆਂ ਨੂੰ, ਭਾਵੇਂ ਕਿੱਡੇ ਹੀ ਤਾਕਤਵਰ ਨੇ, ਭਾਵੇਂ ਕਿੱਡੇ ਹੀ ਸਰਮਾਏਦਾਰ ਨੇ, ਭਾਵੇਂ ਕਿੱਡੇ ਹੀ ਅਫਸਰ ਨੇ, ਉਹਨਾਂ ਦੇ ਖਿਲਾਫ ਬਣਦੀ ਕ੍ਰਿਮੀਨਲ ਕਾਰਵਾਈ ਔਰ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਊਗਾ, ਤਾਂ ਹੀ ਉਹ ਸਾਡੇ punjab ਦੇ ਲੋਕਾਂ ਨੂੰ ਸਾਹ ਆਵੇਗੀ। ਔਰ ਮੇਰੀ ਰਾਹੁਲ ਗਾਂਧੀ ਜੀ ਨੂੰ ਵੀ ਅਪੀਲ ਆ ਕਿ ਇਦਾਂ ਦੇ ਮਿਨਿਸਟਰ ਬਣਾਏ ਨੇ ਤੁਸੀਂ, ਇਸ ਤਰ੍ਹਾਂ ਦੇ ਲੋਕ ਜਿਹੜੇ ਵਰਦੀਧਾਰੀਆਂ ਨੂੰ ਡਰਾਉਂਦੇ ਨੇ, ਧਮਕੀਆਂ ਦਿੰਦੇ ਨੇ, ਔਰਤ ਡੀਓ, ਡਿਸਟ੍ਰਿਕਟ ਐਜੂਕੇਸ਼ਨ ਅਫਸਰ ਦੀ ਪਬਲਿਕਲੀ ਤੋਹੀਨ ਕਰਦੇ ਨੇ, ਲੋਕਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਦੇ ਨੇ। ਉਹਦੀ ਸੋਸ਼ਲ ਮੀਡੀਆ ਦੇ ਉੱਤੇ viral ਹੋ ਰਹੀ ਆ ਆਸ਼ੂ ਦੀ ਤਸਵੀਰ ਇੱਕ, ਜਿਸ ਗਰੀਬ ਨੂੰ ਘੜੀਸ ਰਿਹਾ ਵਾ, ਸ਼ਾਇਦ ਉਹ ਕਿਹੜਾ ਕੰਪਲੇਨੈਂਟ ਸੀਗਾ ਇਹਨਾਂ ਦੇ ਖਿਲਾਫ, ਉਹਦੇ ਬਾਹਾਂ ਪਿੱਛੋਂ ਦੋ ਬੰਦਿਆਂ ਨੇ ਫੜੀਆਂ ਹੋਈਆਂ ਨੇ।
ਤੇ ਆਸ਼ੂ ਉਹਦੇ ਵਾਲ ਫੜ ਰਿਹਾ ਵਾ। ਤੁਸੀਂ ਦੇਖੋ ਕਿੱਡਾ ਦਲੇਰ ਮੰਤਰੀ ਆ, ਉਹਦੀਆਂ ਬਾਹਾਂ ਫੜਾ ਕੇ ਫਿਰ ਉਹਦੇ ਵਾਲ ਫੜੇ ਨੇ ਤੇ ਫਿਰ ਉਹਨੂੰ ਘੜੀਸ ਕੇ ਕੁੱਟਿਆ ਮਾਰਿਆ ਜਾ ਰਿਹਾ। ਉਹਦੀ ਘਰ ਵਾਲੀ ਇੱਕ ਸਾਈਡ ਦੇ ਉੱਤੇ ਬੈਠੀ ਹੋਈ। That social media ਤਸਵੀਰ, ਜਿਹੜੀ ਫੋਟੋ ਆ of this draconian attitude of the minister has gone viral on the social media. ਇਸ ਲਈ ਅਗਰ ਰਾਹੁਲ ਗਾਂਧੀ ਜੀ ਕਹਿੰਦੇ ਆ ਕਿ ਅਸੀਂ ਗੁੱਡ ਗਵਰਨੈਂਸ ਦਿਆਂਗੇ, ਅਸੀਂ ਇੱਕ ਅਲਟਰਨੇਟਿਵ politics ਦਿਆਂਗੇ ਭਾਰਤ ਵਿੱਚ, ਉਦੋਂ ਤੱਕ ਨਹੀਂ ਆ ਸਕਦੀ ਰਾਹੁਲ ਜੀ, ਜਦ ਤੱਕ ਤੁਸੀਂ ਇਦਾਂ ਦੇ ਮਿਨਿਸਟਰ ਆਪਣੀ ਕੈਬਨਿਟ ਦੇ ਵਿੱਚ ਰੱਖੇ ਹੋਏ ਨੇ। ਇਸ ਲਈ ਪਹਿਲਾਂ ਇਸ ਨੂੰ ਕੱਢੋ ਤੇ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਤੇ ਇਨਕੁਆਇਰੀ ਕਰਕੇ ਪੂਰਾ ਐਕਸ਼ਨ ਲਿਆ ਜਾਵੇ। ਨਹੀਂ ਲੈਣਗੇ action, next step, we are preparing to move the Honorable High Court of Punjab and Haryana very shortly. Within one week, the Punjab and Haryana High Court will be moved on this issue because this issue cannot be allowed to die down, ਕਿਉਂਕਿ ਪਬਲਿਕ ਇੰਟਰਸਟ ਦਾ ਬਹੁਤ ਵੱਡਾ ਇਸ਼ੂ ਹੈਗਾ ਵਾ। ਔਰ ਇਸ ਤੋਂ ਇਲਾਵਾ ਮੈਂ ਅੱਜ ਵੀ ਆਉਂਦੇ ਗੱਲ ਕੀਤੀ ਸੀ, Governor Punjab is not available 15, 16, 17 ਤੇ 17 ਤੋਂ ਬਾਅਦ ਅਸੀਂ ਗਵਰਨਰ punjab ਨੂੰ ਇੱਕ ਡੈਪੂਟੇਸ਼ਨ ਲੈ ਕੇ ਮਿਲ ਕੇ ਇਹ ਜਿਹੜੀ ਸਾਰੀ ਅਵਗਿਆ ਕੀਤੀ ਗਈ ਆ, ਇਹਦੀ ਜਾਣਕਾਰੀ ਤੇ ਐਕਸ਼ਨ ਦੀ ਪੂਰੀ ਅਸੀਂ ਮੰਗ ਕਰਾਂਗੇ। ਇਹ।